ਭੂਆ, ਪੈਸੇ ਕਰਨੇ ਕਿੰਨੇ ਨੇ ਸੈਂਡ?
ਵੇ ਇਹਦੇ ਤੇ ਲਿਖੇ ਨੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਤੂੰ ਵੇਖ ਲੈ। ਆਂਦਾ ਹੀ ਥੋੜੇ ਜਿਹੇ ਹੀ ਨੇ ਮਾਤਾ।
ਖੁਸ਼ ਜੇ ਹੁਣ?
ਆਹੋ, ਖੁਸ਼ ਆਂ ਤੇ।
ਮੈਨੂੰ ਲੱਗਦਾ ਤੁਸੀਂ ਨਾ ਡੱਬਾ ਵੇਖ ਕੇ ਜ਼ਿਆਦਾ ਖੁਸ਼ ਹੋਏ ਜੇ, ਐਕਟਿਵਾ ਦੀ ਖੁਸ਼ੀ ਘੱਟ ਵਾ।
ਮੈਂ ਕਿਹਾ ਕਿਤੇ ਚੱਲ ਜਾਓ ਸਹੀ, ਸਾਰੀ ਵੇਲਾ ਦਿਹਾੜੀ ਲੰਘ ਗਈ ਅੱਜ ਤੇ।
ਆਹੋ, ਫਿਰ ਹੁਣ ਜਦੋਂ ਕਿਤੇ ਗਏ ਹੋਏ ਘੜੀ ਬਹਿਣਾ ਤੇ ਪੈਂਦਾ ਹੀ ਆ।
ਉਹ ਗੱਲ ਸੁਣਨੀ ਮੇਰੀ ਵੱਡੀਏ ਚਲਾਕੇ, ਉਹ ਡੱਬੇ 'ਚ ਕੀ ਮੰਗਾਇਆ ਈ? ਇੰਨੀਆਂ ਇੰਨੀਆਂ ਉਹਦੇ 'ਚ ਸ਼ੀਸ਼ੀਆਂ ਨਿਕਲਣੀਆਂ ਨੇ ਤੇ ਪੰਜ ਰੁਪਈਆਂ ਦੀ ਮੈਂ ਦਿੱਤੀ ਹੈ।
ਉਹ ਨਾ ਮੰਮੀ, ਮੈਂ ਮੇਕਅਪ ਦਾ ਸਮਾਨ ਮੰਗਵਾਇਆ ਸੀ।
ਮੇਕਅਪ ਦਾ ਸਮਾਨ ਮੰਗਾਏ? ਉਦੋਂ ਤੂੰ ਸ਼ੈਂਪੂ ਮੰਗਾਏ ਹਨ ਇੰਨੇ ਬੜੇ, ਹੁਣ ਤੂੰ ਮੇਕਅਪ ਦਾ ਸਮਾਨ ਮੰਗਾ ਲਿਆ ਵਾ। ਏਦਾਂ ਨਾ ਕਰਿਆ ਕਰ, ਏਦਾਂ ਤਾਂ ਤੂੰ ਘਰ ਨੂੰ ਲਟਾ ਛੜੇਂਗੀ। ਜਦੋਂ ਸਾਡੇ ਵਾਰੇ ਪੈਰੇ ਹੁੰਦੇ ਸਨ ਨਾ, ਅਸੀਂ ਲੱਸੀ ਪਾ ਲੈਂਦੇ ਹੁੰਦੇ ਹਾਂ ਤੇ ਸਰੋਂ ਦਾ ਤੇਲ ਲਾ ਲੈਣਾ, ਐ ਸਾਫ਼ ਸੁਥਰਾ ਮੂੰਹ ਹੋ ਜਾਣਾ। ਹੁਣ ਤੇਰਾ ਮੂੰਹ ਬਦਲ ਗਿਆ ਵਾ।
ਮੰਮੀ ਦੱਸੋ ਹੁਣ ਜਿਹੜੀ ਚੀਜ਼ ਲੋੜ ਉਹ ਮੰਗਵਾਉਣੀ ਤੇ ਹੈ ਹੀ ਆ ਨਾ, ਅਸੀਂ ਨਹੀਂ ਇਹੋ ਜਿਹੀਆਂ ਚੀਜ਼ਾਂ ਵਰਤਦੀਆਂ।
ਮੰਮੀ, ਕਿੰਨਾ ਕੁ ਮਹਿੰਗਾ ਆ ਗਿਆ ਉਹ ਦੋ ਹਜ਼ਾਰ ਦਾ ਸਾਰਾ, ਦੋ ਹਜ਼ਾਰ ਖਰੇ ਉੱਤੇ ਹੈ ਨਾ ਕੁਝ ਪੈਸੇ।
ਹਾਂਜੀ, ਤੇ ਨਾਲੇ ਵਿੱਚ ਚੀਜ਼ਾਂ ਵੀ ਤੇ ਕਿੰਨੀਆਂ ਆਈਆਂ, ਤੁਸੀਂ ਵੇਖੀਆਂ ਹੀ ਆ।
ਮੰਮੀ ਹੁਣ ਸਾਰੇ ਲਾਉਂਦੇ ਹੁਣ ਸਾਰੇ ਲਾਉਂਦੇ ਪਾਉਂਦੇ ਨੇ।
ਦਸ ਬਾਰਾਂ ਚੀਜ਼ਾਂ ਨੇ।
ਫਿਰ
ਵੱਡੀ ਗੱਲ ਤੇ ਇਹ ਹੈ ਪਿੰਦਰ, ਹੱਥ ਤੇ ਮਗਰ ਤੇਰਾ ਵਾ, ਪਰ ਘਰ ਨੂੰ ਤੁਸੀਂ ਨਾ ਲਟਾ ਛੜੋਗੇ ਦਿਨਾਂ 'ਚ ਹੀ।
ਮੰਮੀ, ਹੁਣ ਜਿਹੜੀ ਉਹਨੂੰ ਕੋਈ ਚੀਜ਼ ਚਾਹੀਦੀ ਹੈ ਲੈ ਕੇ ਦੇਣੀ ਹੈ ਕਿ ਨਹੀਂ?
ਤੇ ਐਡੀਆਂ ਐਡੀਆਂ ਮਹਿੰਗੀਆਂ ਲਈ ਦੀਆਂ ਨੇ, ਫੇਰ ਉੱਥੇ ਗੱਲ ਆ ਗਈ, ਦੋ ਹਜ਼ਾਰ ਦੇ ਸ਼ੈਂਪੂ ਆਏ ਨੇ।
ਮੰਮੀ, ਮਹਿੰਗਾਈ ਕਿੰਨੀ ਹੈ ਉਹ ਵੀ ਤੇ ਵੇਖਿਆ ਕਰੋ ਨਾ, ਹੁਣ ਬਾਹਰ ਚੱਲਣ ਕੀ ਡਿਆ ਏ।
ਤੇ ਨਾਲੇ ਮੰਮੀ ਕਿਹੜੀ ਇੱਕ ਅੱਧੀ ਚੀਜ਼ ਆ, ਵਿੱਚ ਕਿੰਨੀਆਂ ਵਾ, ਤੁਸੀਂ ਵੇਖ ਕੇ ਲਈਆਂ ਵਾ, ਤਾਂ ਹੀ ਤੇ ਤੁਸੀਂ ਮੈਨੂੰ ਕਹਿੰਦੇ ਵੀ ਏਡੇ ਏਡੀਆਂ ਡੱਬੀਆਂ ਵਾ। ਤੇ ਨਾਲੇ ਹੁਣ ਜੇ ਮੈਂ ਪਿੰਦਰ ਰਹਿੰਦੀ ਇੱਥੇ ਆ ਤੇ ਮੈਂ ਇੱਥੋਂ ਹੀ ਮੰਮੀ ਚੀਜ਼ਾਂ ਲੈਣੀਆਂ ਵਾ, ਕਿ ਹੁਣ ਮਗਰਲਿਆਂ ਨੂੰ ਕਿਹਾ ਕਰਾਂ ਕਿ ਮੈਨੂੰ ਲੈ ਕੇ ਦੇ ਕੇ ਜਾਓ।
ਨਾਲੇ
ਤੇ ਪਹਿਲੇ ਲੋਕੀ ਏਦਾਂ ਕਰਦੇ ਹੁੰਦੇ, ਦੇਸੀ ਸਾਬਣ ਮੂੰਹ ਨੂੰ ਲਾਉਂਦੇ ਹੁੰਦੇ ਹਨ ਤੇ ਚੁੱਪ ਕਰਕੇ ਲੱਸੀ ਸਿਰ 'ਚ ਪਾ ਲੈਣੀ। ਤੁਹਾਨੂੰ ਸਮਝਾਇਆ ਕਿੰਨੀ ਵਾਰੀ ਵੀ ਆਪਣਾ ਘਰ ਰੱਖੋ, ਇਸ ਤਰ੍ਹਾਂ ਤੇ ਉਜਾੜ ਛੱਡੋਗੇ ਤੁਸੀਂ।
ਮੰਮੀ ਉਹਦੇ ਚ ਫਾਲਤੂ ਕੋਈ ਚੀਜ਼ ਨਹੀਂ, ਸਾਰੀਆਂ ਕੰਮ ਦੀਆਂ ਚੀਜ਼ਾਂ ਨੇ, ਮੈਨੂੰ ਪਤਾ, ਮੈਨੂੰ ਉਹਨੇ ਵਿਖਾਇਆ ਸੀ ਉਦੋਂ।
ਚਲੋ ਠੀਕ ਹੈ, ਸਪੋਰਟਾਂ ਤੇ ਸਾਰੀਆਂ ਤੇਰੀਆਂ ਨੇ, ਜਾਓ।
ਉਹ ਚੱਲ ਤੂੰ ਜਾ ਕੇ ਆ ਕਰ ਆਪਣਾ ਕੋਈ।
ਭੂਏ ਚੜੀ ਫਿਰਨਾ ਮੈਂ, ਏਦਾਂ ਨਾ ਕਰਿਆ ਕਰ।
ਮੰਮੀ, ਤੁਸੀਂ ਵੀ ਨਾ ਇਦਾਂ ਕਰਿਆ ਕਰੋ, ਹਜੇ ਆਏ ਆ ਤੁਸੀਂ ਆਉਂਦੇ ਹੰਡਿਆ ਵੀ ਮੈਂ ਉਹਦੇ ਸਾਹਮਣੇ ਤੁਹਾਨੂੰ ਕੁਝ ਕਿਹਾ ਨਹੀਂ।
ਤੇ ਬੇਇੱਜ਼ਤੀ ਤੇ ਫਿਰ ਮੇਰੀ ਹੋਈ ਹੈ ਨਾ, ਉਹ ਡੱਬਾ ਜਿਹਾ ਫੜਾ ਕੇ ਗਿਆ ਸੀ।
ਕਾਦੀ ਹੋਈ ਤੁਹਾਡੀ ਕਾਦੀ ਬੇਇੱਜ਼ਤੀ ਹੋ ਗਈ ਤੁਹਾਡੀ?
ਤੇ ਮੈਨੂੰ ਦੱਸ ਕੇ ਗਏ ਹੋ ਵੀ ਉਹ ਆਉਣਾ ਵਾ, ਤੇ ਨਾਲੇ ਮੈਨੂੰ ਪੈਸੇ ਦੱਸ ਜਾਂਦੇ ਹੋ। ਆਪੇ ਘਰ ਖਾਣ ਡਏ, ਆਪੇ ਘਰ ਲਟਾਉਣ ਡਏ। ਜਾਓ। ਇਹੋ ਹੀ ਤਾਂ ਗੱਲਾਂ ਨੇ ਮਾੜੀਆਂ, ਜਿਹੜੀਆਂ ਵੱਡਿਆਂ ਦੀਆਂ ਮੰਨਣੀਆਂ ਨਹੀਂ। ਤੇ ਕਮਾਇਆ ਨਾ ਛੇਤੀ ਤੁਹਾਡਾ ਲਟਾਇਆ ਜਾਏਗਾ, ਘਰ 'ਚ ਰਹਿਣ ਨਹੀਂ ਦਿੰਦੇ ਕੁਝ ਵੀ। ਸਾਡਾ ਹੀ ਬਣਿਆ ਸੀ ਤੇ ਸਭ ਕੁਝ ਹੀ ਬਣ ਗਿਆ।
ਨਵਦੀਪ, ਤੈਨੂੰ ਮੈਂ ਕਿਹਾ ਸੀ ਨਾ ਉਦਣ ਵੀ ਏਟੀਐਮ ਤੋਂ ਕਰ ਦੇਣੇ ਆ ਪੈਸੇ, ਤੂੰ ਹੀ ਨਹੀਂ ਜਾਂਦੀ ਨਾ।
ਤੁਹਾਡੇ ਸਾਹਮਣੇ ਕੀਤਾ ਤੇ ਸਹੀ, ਉਦੋਂ ਨਹੀਂ ਹੀ ਹੋਏ, ਉਹਨਾਂ ਨੇ ਐਕਸੈਪਟ ਹੀ ਨਹੀਂ ਕੀਤੇ।
ਜੀ ਉਦੋਂ ਨਹੀਂ ਹੋਇਆ ਤੇ ਅਗਲੇ ਦਿਨ ਕਰ ਲੈਂਦੇ, ਮੰਮੀ ਨੂੰ ਪਤਾ ਹੀ ਨਹੀਂ ਸੀ ਲੱਗਣਾ। ਉਹ ਜ਼ਿਆਦਾ ਪੈਸਿਆਂ ਕਰਕੇ ਡਏ ਨੇ ਵੀ ਮਹਿੰਗੀਆਂ ਚੀਜ਼ਾਂ ਨੇ।
ਪਰ ਪਿੰਦਰ, ਮੈਨੂੰ ਕੀ ਪਤਾ ਹੈ ਕਿ ਅੱਜ ਹੀ ਆ ਜਾਣਾ ਵਾ, ਹਾਲੇ ਤਰੀਕ ਤੇ ਦੋਵਾਂ ਦਿਨਾਂ ਦੀ ਹੋਰ ਵਾ ਤੇ ਉਦਣ ਆਉਣਾ ਸੀ।
ਇਹ ਮੈਂ ਹੀ ਤਾਂ ਕਦੀ ਮੰਗਾਇਆ ਨਹੀਂ ਪਹਿਲਾਂ, ਇਹ ਤਾਂ ਤੈਨੂੰ ਪਤਾ ਹੋਣਾ ਚਾਹੀਦਾ, ਪਰ ਐਤਕੀ ਏਦਾਂ ਹੈ ਗਾਂਹ ਨਹੀਂ ਏਦਾਂ ਹੋਣਾ ਚਾਹੀਦਾ।
ਵੈਸੇ ਇਹਨਾਂ ਦੀ ਡਿਲੀਵਰੀ ਕਿੰਨੀ ਫਾਸਟ ਆ ਨਾ, ਝੱਟ ਹੀ ਦੇ ਗਏ ਨੇ।
ਉਹ ਤੇ ਹੈ। ਹੂੰ।
ਪਰ ਪਿੰਦਰ, ਮੈਂ ਕਿਹੜੀਆਂ ਹੁਣ ਇਹ ਚੀਜ਼ਾਂ ਮੰਗਾਉਣੀਆਂ, ਮੇਰਾ ਬਥੇਰਾ ਟਾਈਮ ਲੰਘ ਜਾਣਾ। ਉਹ ਵੇਖਣ ਨੂੰ ਹੀ ਇੰਨੀਆਂ ਇੰਨੀਆਂ ਕੁ ਲੱਗਣ ਦੀਆਂ ਨੇ, ਪਰ ਇਹ ਕਿ ਉਹਨਾਂ ਨਾਲ ਸਾਲ ਲੰਘ ਜਾਣਾ ਵਾ।
ਆ ਫਿਰ ਬ੍ਰਾਂਡ ਦੀ ਚੀਜ਼ ਆ, ਫਿਰ ਮਹਿੰਗੀ ਤੇ ਹੋਣੀ ਇਹ ਤੇ।
ਹਾਂਜੀ।
ਚੱਲ ਕੋਈ ਗੱਲ ਨਹੀਂ, ਜਾਂ ਹਾਂ ਲਿਆ ਪਾਣੀ ਪੂਣੀ ਪੀਏ।
ਪਿੰਦਰ, ਇਹ ਬਹੁਤੀਆਂ ਮਹਿੰਗੀਆਂ ਵੀ ਨਹੀਂ ਆ, ਸੌ ਸੌ, ਦੋ ਸੌ ਦੋ ਸੌ ਦੀਆਂ ਵਾਂ ਚੀਜ਼ਾਂ। ਤੁਸੀਂ ਵੇਖ ਲਿਓ ਭਾਵੇਂ ਆਪ ਹੀ, ਹੈ ਵੀ ਤੇ ਕਿੰਨੀਆਂ ਨੇ, ਕਿੱਟ ਬਣਾਈ ਉਹਨਾਂ ਨੇ ਪੂਰੀ।
ਉਹ ਚੱਲ ਡੇ ਤੇ ਹੈ ਹੀ ਮੰਮੀ ਗੱਲਾਂ ਸੁਣਾਉਣ ਤੇ ਗੱਲਾਂ ਗੱਲਾਂ 'ਚ ਪੁੱਛ ਹੀ ਲੈਂਦੇ ਵੀ ਹੁਣ ਰੱਖਿਆ ਕਿੱਥੇ ਜੇ, ਇਹ ਨਾ ਕਿਤੇ ਲੋਕ ਲਾ ਖੜਿਆ ਏ ਉਹਨੂੰ ਵੀ। ਆਹ।
ਮੈਂ ਲਿਆਉਣੀ ਤੁਹਾਡੇ ਵਾਸਤੇ।
ਪਲਕ ਪੁੱਤ, ਤੂੰ ਡੇਗ ਜਾਣਾ ਵਾ, ਇਹਦੇ ਉੱਪਰ ਹੀ ਚੜੀ ਰਹਿਨੀ ਆ। ਜਦੋਂ ਤੈਨੂੰ ਮੈਂ ਤਿਆਰ ਕਰਨ ਲੱਗਦੀ ਆ, ਤੂੰ ਇੱਥੇ ਆ ਜਾਣੀ ਆ। ਤੂੰ ਨਾਲ ਜਾਣਾ ਕਿ ਨਹੀਂ ਮੇਰੇ?
ਇਹ ਕੀ ਆਖਣ ਡਈ ਹੈ ਭਾਬੀ ਜੀ?
ਮੈਂ ਤਿਆਰ ਕਰਨ ਡਈ ਆ ਕਵਲ, ਤੇ ਤਿਆਰ ਹੀ ਨਹੀਂ ਹੋਣ ਡਈ, ਇੱਥੇ ਆ ਜਾਂਦੀ ਘੜੀ ਮੁੜੀ।
ਕੋਈ ਗੱਲ ਨਹੀਂ, ਇਹਨੂੰ ਤੁਸੀਂ ਰਹਿਣ ਦਿਓ ਤੇ ਵੀਰ ਜੀ ਤੇ ਤੁਸੀਂ ਚੱਲ ਜਾਓ, ਨਾਲੇ ਮੈਂ ਕੱਲੀ ਘਰ ਆ, ਮੇਰੇ ਲਾਗੇ ਰਹੇਗੀ।
ਰਹਿਣਾ ਪੁੱਤ ਤੂੰ ਕਿ ਜਾਣਾ ਵਾ?
ਮੇਰੇ ਕੋਲ ਰਹਿਣਾ?
ਕੋਈ ਕੋ ਰਹਿਣਾ ਵਾ?
ਕੋਈ ਗੱਲ ਨਹੀਂ, ਜਾਓ ਤੁਸੀਂ, ਲੇਟ ਨਾ ਹੋ ਜਿਓ, ਰਹਿਣ ਦਿਓ ਇਹਨੂੰ ਵੀ। ਐਵੇਂ ਤੁਹਾਨੂੰ ਸਤਾਵੇਗੀ ਫੇਰ।
ਚੱਲ ਤੂੰ ਕਿੱਥੇ ਕ- ਚੱਲ ਕੋਈ ਗੱਲ ਨਹੀਂ ਕਵਲ, ਫਿਰ ਤੂੰ ਰੱਖ ਲੈ ਘਰੇ ਇਹਨੂੰ।
ਕੋਈ ਗੱਲ ਨਹੀਂ, ਤੁਸੀਂ ਵੀ ਟਾਈਮ ਸਿਰ ਜਾਓ।
ਗੁਰਲੀਨ, ਚਲੋ ਚੱਲੀਏ, ਇੰਨਾ ਟਾਈਮ।
ਮੈਂ ਤੇ ਤਿਆਰ ਹੀ, ਪਲਕ ਨੂੰ ਤਿਆਰ ਕਰਨ ਡਈ ਤੇ ਉਹ ਨਹੀਂ ਹੋਣ ਡਈ।
ਤੇ ਫਿਰ ਇਹਨੂੰ ਖੜਨਾ ਨਹੀਂ ਨਾ ਰਹਿਣ ਦੀ?
ਕਵਲ ਕਹਿਣ ਡਈ ਮੈਂ ਕੱਲੀ ਆ ਤੇ ਚੱਲ ਭਾਬੀ ਇੱਥੇ ਛੱਡ ਦਿਓ ਇਹਨੂੰ।
ਵੈਸੇ ਤਾਂ ਵਾਕਿਆ ਮੌਸਮ ਵੀ ਜਿੱਦਾਂ ਬਾਹਰ ਵੇ ਨਾ, ਬੱਦਲ ਜਿਹਾ ਵੀ ਹੋਇਆ ਵਾ, ਠੰਡਾ ਮੌਸਮ ਆ, ਤੇ ਰਹਿਣ ਹੀ ਦੇ ਬੱਚੇ ਘਰ, ਮੁੜ ਕੇ ਢਿੱਲ ਮੱਠ ਹੋਊਗੀ।
ਲਵ, ਮੈਂ ਤੁਹਾਨੂੰ ਕਹਿਣ ਡਈ ਹਾਂ ਵੀ ਫੇਰ ਕਿਸੇ ਦਿਨ ਚੱਲ ਜਾਂਦੇ, ਮੌਸਮ ਵੀ ਹੁਣ ਖਰਾਬ ਹੋ ਜਾਂਦਾ।
ਉਹ ਨਹੀਂ ਨਹੀਂ ਗੁਰਲੀਨ, ਅੱਜ ਹੀ ਜਾਣਾ ਵਾ। ਤੈਨੂੰ ਪਤਾ ਜੇ ਆਪਾਂ ਪਹਿਲਾਂ ਕਿਤੇ ਹੋਰ ਚੱਲ ਗਏ ਨਾ ਤੇ ਭੂਆ ਨੇ ਫੇਰ ਗੁੱਸਾ ਕਰਨਾ, ਤੇ ਨਾਲੇ ਉਦਣ ਹੀ ਮੈਂ ਦੱਸ ਕੇ ਨਹੀਂ ਆਇਆ ਕਿਉਂਕਿ ਮੇਰਾ ਖਿਆਲ ਸੀ ਕਿ ਭੂਆ ਨੂੰ ਆਣ ਕੇ ਸਰਪ੍ਰਾਈਜ਼ ਦੇਵਾਂਗੇ, ਤੇ ਆਪਾਂ ਹੋਰ ਕਿਤੇ ਨਹੀਂ ਜਾਣਾ, ਪਹਿਲਾਂ ਭੂਆ ਕੋਲ ਹੋ ਕੇ ਆਉਂਦੇ ਆ, ਬਾਕੀ ਕੰਮ ਬਾਅਦ ਚ ਕਰਾਂਗੇ।
ਭੂਆ ਨੇ ਖੁਸ਼ ਵੀ ਬੜੀ ਹੋਣਾ ਸਾਨੂੰ ਵੇਖ ਕੇ।
ਭੂਆ ਨੂੰ ਫਿਰ ਚਾਅ ਤੇ ਹੋਣੀ ਆ ਵੀ ਆਪਣੇ ਘਰ ਚਲੋ, ਪੇਕਿਆਂ ਦਾ ਤੇ ਘਰ ਕੋਈ ਨਵੀਂ ਚੀਜ਼ ਆਈ ਆ ਤੇ ਕੋਈ ਚੰਗੀ ਚੀਜ਼ ਹੁੰਦੀ ਆ, ਤੇ ਚਲੋ ਆਓ ਚੱਲੀਏ।
ਚਲੋ ਮੈਂ ਲਿਆਈ ਜੇ ਪਰਸ। ਚਲੋ।
ਪਿੰਦਰ, ਤੁਸੀਂ ਯਾਰ ਕਿੱਡੇ ਆਰਾਮ ਨਾਲ ਤੁਰੇ ਫਿਰੰਦੇ ਹੋ।
ਹਾਂਜੀ।
ਜੇ ਉਹਨਾਂ ਨੇ ਆਉਣਾ ਵੀਰ ਜੀ ਹੁਣਾਂ ਨੇ ਤੇ ਕੁਛ ਚਾਹ ਦੇ ਨਾਲ ਲੈ ਹੀ ਆਉਣਾ ਸੀ ਸਮਾਨ।
ਉਹ ਸਭ ਕੁਝ ਹੈਗਾ, ਉਹ ਵੇਖ ਬਿਸਕੁਟ ਭੁਜੀਆ ਪਿਆ ਅੰਦਰ ਰਸੋਈ 'ਚ, ਤੂੰ ਵੇਖਿਆ ਨੀ?
ਬਿਸਕੁਟ ਭੁ ਮੈਂ ਵੇਖਿਆ ਵਾ, ਤਾਂ ਹੀ ਤੇ ਤੁਹਾਨੂੰ ਕਹਿੰਦੀ ਕੁਝ ਹੋਰ ਵੀ ਲੈ ਆਓ। ਆਪ ਉਦਣ ਹੀ ਗਏ ਹਾਂ ਤੇ ਕਿੰਨੀ ਅਗਲਿਆਂ ਨੇ ਸੇਵਾ ਕੀਤੀ ਸੀ, ਤੁਸੀਂ ਬਿਸਕੁਟ ਭੁਜੀ ਨਾਲ ਪਿਆਉਂਦੇ ਵਾਵਾ ਚੰਗੇ ਲੱਗੋਗੇ।
ਨਵਦੀਪ, ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਆਂਦੇ ਵੀ ਠੀਕ ਹੈ ਹੋਈ, ਜੇ ਨਹੀਂ ਤੇ ਜਾ ਕੇ ਤੂੰ ਗੱਲ ਕਰ ਲੈ, ਮੰਮੀ ਉਹ ਬਾਹਰ ਬੈਠੀ।
ਮੈਂ ਨੀ ਮੰਮੀ ਨਾਲ ਗੱਲ ਕਰਨੀ, ਮੰਮੀ ਨੇ ਤੇ ਹੋਰ ਦੀਆਂ ਹੋਰ ਸੁਣਾਉਣੀਆਂ ਵਾ ਮੈਨੂੰ। ਚੱਲ ਮੈਨੂੰ ਕੀ ਲੱਗੇ, ਪਿਆ ਦਾਂਗੀ ਫੋਕੀ ਚਾਹ। ਬੇਇੱਜ਼ਤੀ ਤੇ ਤੁਹਾਡੀ ਹੋਣੀ, ਮੇਰੇ ਕਿਹੜੇ ਰਿਸ਼ਤੇਦਾਰ ਆਉਣੇ ਨੇ, ਆਉਣੇ ਤੇ ਤੁਹਾਡੇ ਹੀ ਆ ਨਾ।
ਉਹ ਤੇਰੇ ਵੀ ਹੁਣ ਰਿਸ਼ਤੇਦਾਰੀ ਏ, ਇਦਾਂ ਨਹੀਂ ਕਹੀਦਾ ਹੁੰਦਾ।
ਤੇ ਨਾਲੇ ਤੈਨੂੰ ਨਾ ਹੌਲੀ ਹੌਲੀ ਆਪੀ ਭੇਤ ਆਏ ਨਾ, ਅਜੇ ਤੂੰ ਨਵੀਂ ਨਵੀਂ ਏ।
ਆ ਮੈਨੂੰ ਸਾਰਾ ਪਤਾ ਵਾ, ਕੰਜੂਸਾਂ ਦੀ ਪੰਡ ਆ ਮੰਮੀ। ਇੰਨੀ ਕੰਜੂਸੀ ਵੀ ਕੀ ਕਰਨੀ ਹੋਈ ਭਲਾ।
ਚੱਲ ਕੋਈ ਨਹੀਂ, ਘਰ ਦਾ ਹੀ ਬਣਾਉਣ ਡਏ ਨੇ।
ਕੀ ਬਣਾਇਆ ਵਾ? ਬਣਾਇਆ ਤੇ ਕੁਝ ਵੀ ਨਹੀਂ ਹੈਗਾ, ਬਸ ਆ ਖੜੇ ਕਰ ਛੜੇ, ਨਾ ਕੋਈ ਤੁਸੀਂ ਰੰਗ ਕਰਾਉਂਦੇ ਨਾ ਕੁਝ ਹੋਰ। ਫਰਸ਼ ਵੀ ਥੱਲੋਂ ਟੁੱਟਣ ਦੀ ਆ, ਜੇ ਮੰਮੀ ਨੂੰ ਕਹੀਦਾ ਮੰਮੀ ਉਹ ਪਾਸੇ ਵੀ ਨਹੀਂ ਆਉਂਦੇ। ਫਿਰ ਇੰਨੇ ਪੈਸੇ ਕਿੱਥੇ ਜਾਂਦੇ ਆ?
ਮੈਂ ਤੇ ਮੈਂ ਤੇ ਬੜੀ ਵਾਰੀ ਕਹਿਣਾ ਵਾ, ਨਹੀਂ ਮੰਨਦੇ। ਜਿਹੜਾ ਪਿਆ ਹੁੰਦਾ ਬੈਂਕ 'ਚ ਹੀ ਜਮ੍ਹਾਂ ਕਰਾਈ ਜਾਣਾ ਹੈ।
ਤੇ ਉੱਥੇ ਪਿਆ ਨੂੰ ਉੱਲੀ ਲੱਗਣੀ ਉਹਨਾਂ ਨੂੰ, ਕਿਤੇ ਲਾ ਲਓ, ਪਤਾ ਲੱਗੇ ਵੀ ਹਾਂ ਕੁਝ ਕੀਤਾ ਵਾ। ਨਾ ਕਿਸੇ ਨੂੰ ਕੋਈ ਚੀਜ਼ ਲੈਣ ਦਿੰਦੇ ਆ ਨਾ ਕੁਝ ਹੋਰ।
ਚੱਲ ਕੋ ਚੱਲ ਕੋਈ ਗੱਲ ਨਹੀਂ।
ਚਲੋ ਲਾ ਫਿਰ।
ਦਿੱਲੀ ਨਾਲੇ ਨਾ ਚੇਤਾ ਰੱਖਣਾ ਹੀ ਆ, ਭੂਆ ਲਈ ਡੱਬਾ ਖੜਨਾ ਸ਼ਰ।
ਨਹੀਂ, ਉਹ ਤੇ ਚੇਤੇ ਨਾਲ ਖੜਨਾ ਵਾ, ਭੂਆ ਨੇ ਤੇ ਗੱਲਾਂ ਕਰ ਦੇਣੀਆਂ ਨੇ।
ਚਲੋ ਬੈਠੋ।
ਚਲੋ।
ਮੰਮੀ,
ਹਾਂ,
ਮੈਂ ਤਾਂ ਨਵਦੀਪ ਨੂੰ ਉਦਾਂ ਸਮਝਾਇਆ ਪਰ ਉਹ ਨਹੀਂ ਮੰਨਣ ਡਈ, ਆਖਦੀ ਵੀ ਚਾਹ ਪਾਣੀ ਨਾਲ ਕੋਈ ਸਮਾਨ ਲਿਆ ਵਾ।
ਤੇ ਬੈਠਾ ਰਹੋ ਚੁੱਪ ਕਰਕੇ, ਉਹ ਵੇਖਾ ਸਭ ਕੁਝ ਹੈਗਾ ਘਰ।
ਮੰਮੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਲਾਵਾ ਜੇ ਪਰਸੋਂ ਹੋ ਕੇ ਗਿਆ ਤੇ ਫਿਰ ਅੱਜ ਆਉਣਾ, ਕੋਈ ਕੰਮ ਕੁਮ ਮੈਂ ਦੱਸਿਆ ਨਹੀਂ ਤੁਹਾਨੂੰ ਉਦੋਂ ਉਹਨੇ ਕੁਝ?
ਹੂੰ ਹੂੰ ਉਹਨੇ ਦੱਸਿਆ ਨਹੀਂ ਮੈਨੂੰ, ਇਹੋ ਹੀ ਆਂਦਾ ਸੀ ਵੀ ਪਿੰਦਰ ਵੱਲ ਮੈਂ ਆਇਆ ਵਾਂ।
ਇਹੋ ਜਿਹਾ ਕਿਹੜਾ ਕੰਮ ਹੋਏਗਾ? ਮੈਂ ਕਹਿਣ ਡਿਆ ਵੀ ਮੈਨੂੰ ਦੱਸ ਤੇ ਸਹੀ, ਅਸੀਂ ਨਹੀਂ ਨਹੀਂ ਅਸੀਂ ਬਸ ਆਉਣ ਲੱਗੇ ਆ।
ਪਤਾ ਨਹੀਂ ਪਿੰਦਰ। ਹੂੰ ਚਲ ਕੋਈ ਨਹੀਂ, ਅੱਜ ਉਹਨਾਂ ਨੇ ਆ ਹੀ ਜਾਣਾ, ਪਤਾ ਲੱਗ ਹੀ ਜਾਣਾ ਵਾ।
ਆਹੋ ਚੱਲ, ਮੈਂ ਕਿਹਾ ਵੀ ਪਤਾ ਹੋਏ ਥੋੜਾ ਜਿਹਾ ਬੰਦੇ ਨੂੰ ਹਨਾ ਹੋਈ ਜਾਂਦਾ।
ਆਹੋ ਇਹ ਤਾਂ ਗੱਲ ਹੈ ਹੀ ਹੈ। ਤੇ ਚੱਲ ਜਾ ਤੂੰ ਨਾ ਨਾ ਚਿਰ ਪੱਠੇ ਪਾ ਲੈ ਹਵੇਲੀ 'ਚ, ਮੁੜ ਕੇ ਉਹ ਆ ਗਏ ਤੇ ਫਿਰ ਤੂੰ ਘੜੀ ਬਹਿ ਜਾਣਾ ਉਹਨਾਂ ਦੇ ਕੋਲ।
ਹੂੰ ਕੋਈ ਨਹੀਂ ਮੰਮੀ, ਪਾ ਦੇਣਾ ਵਾ, ਹਜੇ ਬਥੇਰਾ ਟਾਈਮ ਹੈ।
ਪਿੰਦਰ ਜਦੋਂ ਬਹਿ ਗਏ ਫੇਰ ਨੀ ਨਾ ਟਾਈਮ ਵੇਖਿਆ ਜਾਂਦਾ। ਚੱਲ ਉਧਰ ਡੰਗਰ ਵੀ ਪੱਠੇ ਖਾ ਲੈਣਗੇ, ਤੈਨੂੰ ਪਤਾ ਹੀ ਰਾਤ ਨੂੰ ਚੋਣੀ ਹੈ ਫਿਰ ਮੱਝ।
ਚਲੋ ਫਿਰ ਪਾ ਆਉਣਾ, ਕੋਈ ਨਹੀਂ।
ਆਹੋ ਜਾਂ ਜਿਹੜਾ ਕੰਮ ਹੋ ਜਾਏ ਉਹੀ ਚੰਗਾ। ਇਹਨਾਂ ਨੂੰ ਵੀ ਆਖ ਆਖ ਕੇ ਕੰਮ ਕਰਾਉਣਾ ਪੈਂਦਾ, ਆਪਣੇ ਆਪ ਤੇ ਨਾ ਕਰਨਾ ਹੀ ਨਹੀਂ ਹੁੰਦਾ।
ਲੈ ਬੱਲੇ ਬੱਲੇ, ਲੱਗਦਾ ਵਧਾਈ ਬਣ ਗਈ ਹੈ।
ਵਧਾਈ ਵੀਰ ਨੂੰ ਬਹੁਤ ਸਾਰੀ ਕਿ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਨਵੀਂ ਲਈ ਏ?
ਹੈ ਤੇ ਨਵੀਂ ਲੱਗਦੀ, ਏਜੰਸੀ ਚੋਂ ਲੈ ਕੇ ਆਏ ਆ।
ਲੈ ਫਿਰ ਤੇ ਵਧਾਈਆਂ ਤੈਨੂੰ ਬਹੁਤੀਆਂ ਬਹੁਤੀਆਂ ਤੇ।
ਨਹੀਂ ਹੋਰ ਕਿੱਦਾਂ ਕਾਇਮ?
ਵਧੀਆ ਵਧੀਆ।
ਮੈਂ ਤਾਂ ਤੈਨੂੰ ਕਿਹਾ ਸੀ ਭਰਾ ਨੂੰ ਨਾਲੇ ਖੜਦੇ ਆ, ਪਰ ਤੂੰ ਮਿਲਿਆ ਹੀ ਨਹੀਂ ਤੇ।
ਲੈ ਵੀ ਜੇ ਤੂੰ ਸੱਚ ਪੁੱਛੇ ਨਾ, ਮੈਂ ਉਦੋਂ ਦਾ ਸੋਚਣ ਡਿਆ ਵੀ ਪਤਾ ਨਹੀਂ ਕਿਹੜਾ ਕੰਮ ਹੀ, ਹੁਣ ਵੀ ਤੈਨੂੰ ਪੁੱਛਣ ਡਿਆ ਫੋਨ ਤੇ, ਤੂੰ ਤਾਂ ਵੀ ਨਹੀਂ ਦੱਸਿਆ।
ਵੇਲਾ ਤਾਂ ਸਰਪ੍ਰਾਈਜ਼ ਦਿੱਤਾ ਤੇ ਖੁਸ਼ੀ ਹੋਈ ਨਾ।
ਮੈਂ ਨਾ ਵੀ ਇੰਨੀ ਖੁਸ਼ੀ। ਉਹ ਮੰਮੀ ਬਾਹਰ ਆਓ, ਆ ਤੇਲ ਤੂੰ ਲਿਆਓ, ਹਜੇ ਨਾ ਲਈ ਤੇਲ ਚੋਲ ਗਈ। ਨਾਲੇ ਸੱਚ ਭਾਬੀ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ।
ਤੁਹਾਨੂੰ ਵੀ ਬਹੁਤੀਆਂ ਵੀਰ ਜੀ।
ਵੇਲਾ ਆਪਣੇ ਭੈਣ ਭਰਾਵਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਨਵੀਂ ਚੀਜ਼।
ਹੋਰ ਵੀਰ ਜੀ ਨੂੰ ਹੈ ਹੀ ਬੜੀ ਖੁਸ਼ੀ ਆ।
ਫਿਰ ਕਿੰਨਾ ਕੁ ਟਾਈਮ ਲੱਗਾ ਉੱਥੇ?
ਓਏ ਉੱਥੇ ਭਰਾ ਕੋਈ ਨਾ ਪੁੱਛ, ਮੈਂ ਤਾਂ ਆਖਿਆ ਵੀ ਘੰਟੇ ਡੇਢ ਚ ਖਲਾਸੀ ਹੋ ਜਾਣੀ ਆ।
ਹੂੰ ਅੱਛਾ,
ਇਹਨੂੰ ਪੁੱਛ ਲਾ, ਸੱਤ ਹੀ ਵੱਜ ਗਏ ਘਰ ਆਉਂਦੇ ਆ।
ਜਦੋਂ ਤੂੰ ਮੈਨੂੰ ਫੋਨ ਕੀਤਾ ਜੇ ਦੱਸਦਾ ਤਾਂ ਮੈਂ ਉੱਥੋਂ ਆਉਣ ਨੂੰ ਆ ਜਾਂਦਾ।
ਆਹੋ, ਪਰ ਫਿਰ ਮੈਂ ਸੋਚਿਆ ਹੁਣ ਵੀ ਅਗਲਾ ਕੀ ਰੰਗ ਚ ਪੰਗ ਪਾਉਣਾ ਵਾ, ਰਿਸ਼ਤੇਦਾਰਾਂ ਚ ਗਿਆ ਨਵੀਂ ਨਵੀਂ ਤੇ।
ਚੱਲ ਨਹੀਂ ਚੱਲ ਕੋਈ ਗੱਲ ਨਹੀਂ। ਲੈ ਵੀ ਮੈਨੂੰ ਬੜੀ ਖੁਸ਼ੀ ਹੋਈ ਆ।
ਹੁਣ ਭੂਆ ਨੂੰ ਵੇਖ ਲਈ ਕਿੰਨੀ ਖੁਸ਼ੀ ਹੋਣੀ ਹੈ ਨਾ।
ਮੈਂ ਲਿਆਉਣਾ ਮੰਮੀ ਨੂੰ ਆਵਾਜ਼ ਮਾਰ ਕੇ।
ਲਿਆ ਲਿਆ।
ਵੇ ਕੀ ਰੌਲਾ ਪਾਏ, ਕੌਣ ਆਇਆ ਵਾ?
ਮੰਮੀ, ਲਵ ਆਇਆ ਨਵੀਂ ਸਕੂਟਰੀ ਲੈ ਕੇ।
ਅੱਛਾ, ਚੱਲ ਜਾ, ਉਹ ਤੇਲ ਪਿਆ ਲਿਆ ਫੜ ਕੇ।
ਆਹੋ। ਚਲੋ।
ਲੈ ਫਿਰ ਤੇ ਵਧਾਈਆਂ ਬਣ ਗਈਆਂ ਕਿ।
ਖਲੋ ਜਾ, ਖਲੋ ਜਾ।
ਸਤਿ ਸ਼੍ਰੀ ਅਕਾਲ ਪੁੱਤ, ਵਧਾਈਆਂ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ।
ਭੂਆ ਸਤਿ ਸ੍ਰੀ ਅਕਾਲ, ਵਧਾਈ ਹੋਏ ਬਹੁਤ ਸਾਰੀ ਭੂਆ।
ਚਲੋ ਸ਼ੁਕਰ ਹੈ ਮਹਾਰਾਜ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਤੁਹਾਨੂੰ ਵਧਾਈਆਂ ਨੇ ਪੁੱਤ। ਲੈ ਲੈ, ਜਿਉਂਦੇ ਰਹੋ ਮਹਾਰਾਜ, ਕਿੰਨੀ ਖੁਸ਼ੀ ਵਾਲੀ ਗੱਲ ਹੈ।
ਲੈ ਭੂਆ ਦੱਸ, ਮੈਨੂੰ ਪਤਾ ਹੀ ਸਭ ਤੋਂ ਵੱਧ ਜ਼ਿਆਦਾ ਮੇਰੀ ਭੂਆ ਨੂੰ ਖੁਸ਼ੀ ਹੋਣੀ।
ਹਾਂ ਵਧੀਆ ਵਧੀਆ, ਕਿ ਚਲੋ ਇਹ ਵੀ ਲੈ ਲਈ ਆ ਤੇ ਚੰਗਾ ਹੋ ਗਿਆ। ਚਲ ਆਓ ਫਿਰ। ਲੈ ਤੇ ਲਵ, ਭੂਆ ਨੂੰ ਸ਼ਗਨ ਨੀ ਉਹ ਦੇਣਾ?
ਭੂਆ ਦੱਸ, ਤੇਰੇ ਤੋਂ ਸਗਨ ਵੱਧ ਵਾ।
ਹੂੰ
ਆਵਾ ਭੂਆ, ਖੁਸ਼ ਆ
ਹਾਂ ਖੁਸ਼ ਹਾਂ ਪੁੱਤ, ਬਹੁਤੀਆਂ ਬਹੁਤੀਆਂ ਵਧਾਈਆਂ ਨੇ। ਪਤਾ ਤੇ ਮੇਰੇ ਭਤੀਜੇ ਨੂੰ ਸਭ ਕੁਛ ਹੀ ਹੈ।
ਭੂਆ ਬਸ।
ਆ ਜਾਓ ਆ ਜਾਓ। ਵੇਖਾਂ ਕਿੱਦਾਂ ਸੁੱਤੀ, ਬਾਹਰ ਕੋਈ ਪਤਾ ਨਹੀਂ ਵੀ ਪ੍ਰਾਹੁਣੇ ਆ ਵੀ ਗਏ ਨੇ। ਨਵ ਤਾਂ ਉੱਠ,
ਹਾਂਜੀ ਮੰਮੀ।
ਬਾਹਰ ਕਿਤੇ ਖਬਰ ਸੁਰਤ ਵੀ ਰੱਖਿਆ ਕਰ, ਕਦੋਂ ਦੇ ਪ੍ਰਾਹੁਣੇ ਆਣ ਕੇ ਬੈਠੇ ਤੇ ਤੂੰ ਬਸ ਸੁੱਤੀ ਹੈ ਆਰਾਮ ਨਾਲ।
ਆ ਗਏ ਨੇ ਮੰਮੀ?
ਤੇ ਹੋਰ, ਤੇ ਨਾਲੇ ਉਹਨਾਂ ਨੇ ਨਵੀਂ ਸਕੂਟਰੀ ਆਂਦੀ ਆ, ਵਧਾਈ ਵੀ ਦਈ ਉਹਨਾਂ ਨੂੰ।
ਕੋਈ ਨਹੀਂ ਮੰਮੀ, ਦੇ ਦਾਂਗੇ ਉਹਨਾਂ ਨੂੰ ਵੀ ਵਧਾਈ ਤੇ ਤੁਹਾਨੂੰ ਵੀ ਬਹੁਤੀ ਬਹੁਤੀ ਵਧਾਈ ਹੋਵੇ।
ਆ ਲੈ ਫੜ ਡੱਬਾ, ਤੈਨੂੰ ਮੌਤ ਪੈਣ ਡਈ ਸੀ ਬਿਸਕੁਟ ਭੁਜੀਏ ਨਾਲ ਆਂਦੀ ਸੀ ਚਾਹ ਪਿਆਲਣੀ ਹੈ। ਤੇ ਨਾਲੇ ਮੇਰੀ ਸੁਣ ਲੈ ਗੱਲ, ਜਿੰਨੇ ਜੀ ਹੋਣਗੇ ਨਾ ਓਨੇ ਪੀਸ ਵਿੱਚ ਧਰ ਕੇ ਤੇ ਫੇਰ ਲਿਆਈ।
ਕੋਈ ਨਹੀਂ ਮੰਮੀ, ਠੀਕ ਆ।
ਆਹੋ ਨਹੀਂ ਸੱਚ, ਹਾਂ ਮੈਨੂੰ ਪੈਸੇ ਫੜਾ ਜਾ, ਨਾਲ ਹੀ ਤੁਰ ਚੱਲੇ ਨੇ।
ਆ ਲਓ ਮੰਮੀ।
ਚੱਲ ਜਾ ਲਵ, ਇੱਥੇ ਆ ਜਾਓ, ਹੁਣ ਨਾਲ ਗੱਲਾਂ ਬਾਤਾਂ ਕਰਨੇ ਆ, ਆ ਜਾਓ।
ਦੀ ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਸਤਿ ਸ਼੍ਰੀ ਅਕਾਲ ਮੈਮ, ਤੁਹਾਨੂੰ ਬਹੁਤੀਆਂ ਬਹੁਤੀਆਂ।
ਵੀਰ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਵਧਾਈ ਹੋਈ ਬਹੁਤੀ ਬਹੁਤੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਤੁਹਾਨੂੰ ਵੀ ਬਹੁਤ ਬਹੁਤ ਸਾਰੀ।
ਚਲ ਜਾਓ ਅੰਦਰ, ਤੁਹਾਨੂੰ ਮੰਮੀ ਬੁਲਾਉਂਦੇ ਨੇ।
ਆ ਜਾ ਲਵ, ਚੱਲੀ ਇੱਥੇ ਅੰਦਰ ਹੀ।
ਉਹ ਪਿੰਦਰ ਇੱਥੇ ਬੈਠਨੇ ਆ, ਕੋਈ ਨੀ, ਗੁਰਲੀਨ ਹੁਣੀ ਅੰਦਰ ਚਲੀ ਗਏ ਆ।
ਕੋਈ ਨਹੀਂ ਮੰਮੀ, ਫਿਰ ਅਸੀਂ ਇੱਥੇ ਬੈਠੇ ਆ, ਜਦੋਂ ਚਾਹ ਆਉਂਦੀ ਫਿਰ ਉਦੋਂ ਚੱਲ ਜੰਨੇ ਉੱਥੇ।
ਹਾਂ
ਇੱਕ ਗੱਲ ਤੈਨੂੰ ਦੱਸਾਂ ਮੈਂ?
ਹਾਂ ਪਿੰਦਰ।
ਲੈ ਵੀ ਮੈਨੂੰ ਰੰਗ ਬੜਾ ਸੋਹਣਾ ਲੱਗਾ ਸਕੂਟਰੀ ਦਾ।
ਵੈਸੇ ਸਹੀ ਗੱਲ ਪੁੱਛੇ ਪਿੰਦਰ, ਜਿੰਨੇ ਜਿੰਨੇ ਵੀ ਵੇਖਿਆ ਨਾ ਰੰਗ ਦੀ ਵਾਕਿਆ ਹੀ ਉਹਨਾਂ ਤਾਰੀਫ ਬੜੀ ਕੀਤੀ ਹੈ, ਰੰਗ ਬਹੁਤ ਰੇਅਰ ਆ।
ਹੂੰ ਮੈਂ ਨਾ ਵੀ ਬਹੁਤ ਹੀ ਸੋਹਣੀ, ਇੰਨੀ ਮਨ ਨੂੰ ਲੱਗੀ ਆ ਨਾ।
ਬਾਕੀ ਕੁਦਰਤ ਦੀ ਕੋਈ ਵੀ ਚੀਜ਼ ਹੁੰਦੀ ਹੈ ਤੈਨੂੰ ਬਸ, ਅਹ, ਮਤਲਬ ਆਪਣੀ ਕੋਈ ਨਹੀਂ ਹੁੰਦੀ, ਸੁਭਾਅ ਹੀ ਹੁੰਦਾ ਵੀ ਜਿਹੜੀ ਚੀਜ਼ ਰੰਗ ਢੰਗ ਆ ਜੇ ਹਨਾ, ਕੁਦਰਤੀ ਚੀਜ਼ ਹੀ ਹੈ।
ਆਹੋ, ਇਹ ਤਾਂ ਤੇਰੀ ਗੱਲ ਸਹੀ। ਤੇ ਆਪਣਾ ਕਿੱਥੋਂ ਕਢਾਈ ਫਿਰ?
ਕਢਾਈ ਪਹਿਲਾਂ ਤਾਂ ਇਰਾਦਾ ਸੀ ਧਾਰੀ ਵੱਲੋਂ, ਤੇ ਮੁੜ ਕੇ ਫਿਰ ਪਤਾ ਪੁਤਾ ਕਰਕੇ ਉੱਥੋਂ ਵੇਖਿਆ, ਫਿਰ ਬਟਾਲਿਓਂ ਕਢਾ ਲਈ।
ਅੱਛਾ। ਅੱਛਾ, ਚੱਲ ਵਧੀਆ ਰਿਹਾ।
ਹਾਂ
ਤੇ ਮੇਰੇ ਹਿਸਾਬ ਨਾਲ ਭਾਬੀ ਨੇ ਜ਼ੋਰ ਪਾਇਆ ਹੋਣਾ ਵੀ ਲੈ ਕੇ ਦਾ ਕਿ ਨਹੀਂ?
ਨਹੀਂ, ਉਹਨੇ ਤੇ ਵਿਚਾਰੀ ਨੇ ਘੱਟ ਉਹਦੇ ਆਂਦੀ ਜਿੱਦਾਂ ਵੀ ਕਰਨਾ ਕਰ ਲਓ।
ਅੱਛਾ,
ਮੇਰੇ ਆਪਣੇ ਮਨ ਚ ਆਇਆ, ਮੈਂ ਚਲੋ ਯਾਰ ਇੰਨੇ ਕੁ ਚਿਰ ਬਾਅਦ ਨਾ ਕੋਈ ਨਾ ਕੋਈ ਨਵੀਂ ਚੀਜ਼ ਘਰ ਚ ਲਿਆਉਣੀ ਚਾਹੀਦੀ ਹੈ।
ਨਹੀਂ ਜੇ ਕੋਈ ਰੀਝ ਹੋਵੇ ਨਾ ਤੇ ਬੰਦੇ ਨੂੰ ਪੂਰੀ ਕਰ ਲੈਣੀ ਚਾਹੀਦੀ ਹੈ।
ਹਾਂ, ਤੇ ਨਾਲੇ ਇਹ ਆ ਵੀ ਇਹਨਾਂ ਚੀਜ਼ਾਂ ਦਾ ਸੁੱਖ ਹੀ ਬਥੇਰਾ, ਕੋਈ ਸਮਾਨ ਥੋੜਾ ਬਹੁਤਾ ਲਿਆਉਣਾ ਏ।
ਉਹ ਨਹੀਂ ਨਹੀਂ ਹੈਗਾ। ਹੁਣ ਇੱਧਰ ਵੇਖ, ਮੰਨ ਲਾ ਕਿਤੇ ਨਾ ਵੀ ਘਰ ਹੋਏ ਤੇ ਆਪੇ ਹੀ ਇਹਨਾਂ ਜਾ ਕੇ ਮਗਰੋਂ ਲੈ ਲੂ ਆਉਂਦੀਆਂ ਨੇ।
ਹੂੰ ਆਪੇ ਲੈ ਜਾਣਾ, ਮੰਨ ਲਓ ਬੱਚਿਆਂ ਨੂੰ ਕਿਤੇ ਪਿੱਛੋਂ ਗਾਂਹ ਪਿਛਾਂਹ ਲੈ ਜਾਂਦਾ ਬੰਦਾ, ਉਦਾਂ ਨਹੀਂ ਤੇ ਸਾਡੇ ਮੂੰਹ ਲਵਿੰਦੇ ਰਹਿਣਾ ਵੀ ਕਦੋਂ ਆਉਣਗੇ ਕਦੋਂ ਜਾਣਗੇ।
ਆਹੋ ਹਾਂ, ਜਾਣਾ ਤੇ ਪੈਂਦਾ ਕਿਸੇ ਨੂੰ। ਬਿਲਕੁਲ ਬਿਲਕੁਲ। ਇਹ ਆ ਵੀ ਹੁਣ ਭਾਬੀ ਪੇਕਿਆਂ ਦਾ ਗੇੜਾ ਕੋਈ ਹਫ਼ਤੇ ਦਸਵੇਂ ਦਿਨ ਹੀ ਕੱਢ ਹੀ ਆਇਆ ਕਰੇਗੀ।
ਆਹੋ, ਪਹਿਲਾਂ ਜਾਚ ਤੇ ਸਿੱਖ ਲੈ, ਅਜੇ ਜਾਚ ਨਹੀਂ ਹੈਗੀ। ਮੈਂ ਉਹਨੂੰ ਕਿਹਾ ਸੀ ਕਰਾ ਦੀ ਨਹੀਂ ਅਜੇ ਨਹੀਂ ਮਹੀਨਾ ਕੁ ਟਾਈਮ।
ਅੱਛਾ, ਫਿਰ ਏਦਾਂ ਕਰੀ, ਜੇ ਜਾਚ ਸਿਖਾਉਣੀ ਹੈ ਨਾ, ਕੋਈ ਕੱਚਾ ਪਿਆ ਲੱਭੀ, ਸੜਕ ਤੇ ਨਾ ਭਰਾਵਾ ਚਾੜੀ।
ਆਹੋ, ਇਹ ਵੀ ਤੇਰੀ ਗੱਲ ਸਹੀ ਆ, ਉਹ ਨਾ ਡੈਂਟ ਡੁੰਟ ਨਵੀਂ ਚੀਜ਼ ਨੂੰ ਪਾ ਦੇ।
ਆਹੋ, ਹੋਰ ਚਲੋ ਕੋਈ ਗੱਲ ਨਹੀਂ।
ਬਾਕੀ ਇਦਾਂ ਹੀ ਆਪੇ ਵੀ ਝਾਕਾ ਹੀ ਹੁੰਦਾ ਕਿਸੇ ਵੀ ਚੀਜ਼ ਦਾ, ਜਦੋਂ ਇੱਕ ਵਾਰੀ ਬੰਦਾ ਕਹਿੰਦੇ ਵੀ ਬਹਿ ਗਿਆ ਸੀਟ ਤੇ ਤਾਂ ਸਮਝੋ ਚੀਜ਼ ਆਪੇ ਫਾਰਵਰਡ ਆ ਕਿ ਨਹੀਂ।
ਆਹੋ, ਇਹੋ ਇੱਕ ਝਾਕਾ ਝੁਕਾ। ਹੂੰ, ਸਹੀ।
ਚਲ ਚੰਗਾ ਹੋਇਆ ਸਗੋਂ ਨਹੀਂ ਆਏ ਅੰਦਰ। ਨਹੀਂ, ਮੇਰੀ ਸੁਣ ਹਾਂ ਗੱਲ, ਉਦਾਂ ਤੁਸੀਂ ਮਰੂ ਮਰੂ ਕਰਦੇ ਰਹਿੰਦੇ ਤੇ ਹੁਣ ਕਿੱਥੋਂ ਪੈਸੇ ਆ ਗਏ ਨੇ ਤੁਹਾਡੇ ਕੋਲ ਇਹ ਕਢਾਉਣ ਨੂੰ?